ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕਾਉਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ ਤੋਂ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਬਲਗਾਰੀਆ ਦੇ ਵਰਕ ਪਰਮਿਟ ਦੇ ਬਾਰੇ ਦੇ ਵਿੱਚ ਹੈ, ਜਿਸ ਦੇ ਵਿੱਚ ਕੂਪ ਕੰਪਨੀ ਨੂੰ ਲੋੜ ਹੈ ਵਰਕਰਾਂ ਦੀ, ਜਿਹਦੇ ਵਿੱਚ warehouse worker, production worker, cleaner of office ਦੇ ਵਿੱਚ ਵਰਕਰਾਂ ਦੀ ਲੋੜ ਹੈ, ਜਿਹਦੇ ਵਿੱਚ ਸੈਲਰੀ ਨੌਂ ਸੌ ਪੰਦਰਾਂ ਯੂਰੋ ਪਰ ਮੰਥ, ਮਹੀਨੇ ਦੇ ਵਿੱਚ ਇੱਕ ਸੌ ਚੁਰੰਜਾ ਘੰਟੇ ਕੰਮ ਕਰ ਸਕਦੇ ਹੋ। ਅਕੋਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਇੰਸ਼ੋਰੈਂਸ ਪ੍ਰੋਵਾਈਡ ਕੀਤੀ ਜਾਊਗੀ। ਪ੍ਰੋਸੈਸਿੰਗ ਟਾਈਮ ਸੱਠ ਦਿਨਾਂ ਦਾ ਹੈ। ਉਮਰ ਦੀ ਹੱਦ ਅਠਾਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਦੇ ਨੌਜਵਾਨ ਲੜਕੇ ਲੜਕੀਆਂ ਅਪਲਾਈ ਕਰ ਸਕਦੇ ਹਨ, ਕਿਉਂਕਿ ਅੱਜ ਦਾ ਰੁਝਾਨ ਯੂਰਪੀਅਨ ਕੰਟਰੀਆਂ ਦੇ ਵੱਲ ਹੋ ਚੁੱਕਾ ਹੈ। ਬਾਕੀ ਜਿਹੜੇ ਮੇਨ ਕੰਟਰੀ ਹਨ, ਉਹਨਾਂ ਦੇ ਵਿੱਚ ਸਖਤਾਈ ਹੋਣ ਕਰਕੇ, ਜੋਬ ਦੀ ਘਾਟ ਹੋਣ ਕਰਕੇ ਵਰਕ ਪਰਮਿਟ ਨਹੀਂ ਮਿਲਦਾ। ਸਿਰਫ ਤੁਸੀਂ ਵਿਜ਼ਿਟ ਹੀ ਕਰ ਸਕਦੇ ਹੋ, ਤੁਸੀਂ ਘੁੰਮਣ ਹੀ ਜਾ ਸਕਦੇ ਹੋ, ਕਿਉਂਕਿ ਅੱਜ ਦਾ ਜਿਹੜਾ ਟ੍ਰੈਂਡ ਹੈ ਉਹ ਯੂਰਪੀਅਨ ਕੰਟਰੀ ਦਾ ਹੈ। ਅਗਰ ਤੁਸੀਂ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ, ਮਾਂ-ਬਾਪ ਨੂੰ ਖੁਸ਼ੀਆਂ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਬਲਗਾਰੀਆ ਦਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ, ਜਿਹੜਾ ਕਿ ਬਾਰਾਂ ਮਹੀਨਿਆਂ ਦਾ ਇਹ ਵਰਕ ਪਰਮਿਟ ਹੋਊਗਾ। ਤੁਸੀਂ ਇਸ ਨੂੰ ਅੱਗੇ ਐਕਸਟੈਂਡ ਕਰਾ ਸਕਦੇ ਹੋ। ਆਪਣੇ ਜੀਵਨ ਨੂੰ, ਆਪਣੇ ਕੈਰੀਅਰ ਨੂੰ ਲੈ ਕੇ ਤੁਸੀਂ ਇਸ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਸਕ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਸ਼ੈਂਗਨ ਕੰਟਰੀਆਂ ਦੇ ਬਾਰੇ ਵਰਕ ਪਰਮਿਟ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕਾਉਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ ਤੋਂ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਬਲਗਾਰੀਆ ਦੇ ਵਰਕ ਪਰਮਿਟ ਦੇ ਬਾਰੇ ਦੇ ਵਿੱਚ ਹੈ, ਜਿਸ ਦੇ ਵਿੱਚ ਕੂਪ ਕੰਪਨੀ ਨੂੰ ਲੋੜ ਹੈ ਵਰਕਰਾਂ ਦੀ, ਜਿਹਦੇ ਵਿੱਚ warehouse worker, production worker, Cleaner of office ਦੇ ਵਿੱਚ ਵਰਕਰਾਂ ਦੀ ਲੋੜ ਹੈ, ਜਿਹਦੇ ਵਿੱਚ ਸੈਲਰੀ ਨੌਂ ਸੌ ਪੰਦਰਾਂ ਯੂਰੋ ਪਰ ਮੰਥ, ਮਹੀਨੇ ਦੇ ਵਿੱਚ ਇੱਕ ਸੌ ਚੁਰੰਜਾ ਘੰਟੇ ਕੰਮ ਕਰ ਸਕਦੇ ਹੋ। ਅਕੋਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਇੰਸ਼ੋਰੈਂਸ ਪ੍ਰੋਵਾਈਡ ਕੀਤੀ ਜਾਊਗੀ। ਪ੍ਰੋਸੈਸਿੰਗ ਟਾਈਮ ਸੱਠ ਦਿਨਾਂ ਦਾ ਹੈ। ਉਮਰ ਦੀ ਹੱਦ ਅਠਾਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਦੇ ਨੌਜਵਾਨ ਲੜਕੇ ਲੜਕੀਆਂ ਅਪਲਾਈ ਕਰ ਸਕਦੇ ਹਨ, ਕਿਉਂਕਿ ਅੱਜ ਦਾ ਰੁਝਾਨ ਯੂਰਪੀਅਨ ਕੰਟਰੀਆਂ ਦੇ ਵੱਲ ਹੋ ਚੁੱਕਾ ਹੈ। ਬਾਕੀ ਜਿਹੜੇ ਮੇਨ ਕੰਟਰੀ ਹਨ, ਉਹਨਾਂ ਦੇ ਵਿੱਚ ਸਖਤਾਈ ਹੋਣ ਕਰਕੇ, ਜੋਬ ਦੀ ਘਾਟ ਹੋਣ ਕਰਕੇ ਵਰਕ ਪਰਮਿਟ ਨਹੀਂ ਮਿਲਦਾ। ਸਿਰਫ ਤੁਸੀਂ ਵਿਜਿਟ ਹੀ ਕਰ ਸਕਦੇ ਹੋ, ਤੁਸੀਂ ਘੁੰਮਣ ਹੀ ਜਾ ਸਕਦੇ ਹੋ, ਕਿਉਂਕਿ ਅੱਜ ਦਾ ਜਿਹੜਾ ਟਰੈਂਡ ਹੈ ਉਹ ਯੂਰਪੀਅਨ ਕੰਟਰੀ ਦਾ ਹੈ। ਅਗਰ ਤੁਸੀਂ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ, ਮਾਂ ਬਾਪ ਨੂੰ ਖੁਸ਼ੀਆਂ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਬਲਗਾਰੀਆ ਦਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ, ਜਿਹੜਾ ਕਿ ਬਾਰਾਂ ਮਹੀਨਿਆਂ ਦਾ ਇਹ ਵਰਕ ਪਰਮਿਟ ਹੋਊਗਾ। ਤੁਸੀਂ ਇਸ ਨੂੰ ਅੱਗੇ ਐਕਸਟੈਂਡ ਕਰਾ ਸਕਦੇ ਹੋ। ਆਪਣੇ ਜੀਵਨ ਨੂੰ, ਆਪਣੇ ਕੈਰੀਅਰ ਨੂੰ ਲੈ ਕੇ ਤੁਸੀਂ ਇਸ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਸਕ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਸ਼ੈਂਗਨ ਕੰਟਰੀਆਂ ਦੇ ਬਾਰੇ ਵਿੱਚ ਵਰਕ ਪਰਮਿਟ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ ਤੋਂ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਬਲਗਾਰੀਆ ਦੇ ਵਰਕ ਪਰਮਿਟ ਦੇ ਬਾਰੇ ਦੇ ਵਿੱਚ ਹੈ, ਜਿਸ ਦੇ ਵਿੱਚ ਕੂਪ ਕੰਪਨੀ ਨੂੰ ਲੋੜ ਹੈ ਵਰਕਰਾਂ ਦੀ, ਜਿਹਦੇ ਵਿੱਚ warehouse worker, production worker, cleaner of office ਦੇ ਵਿੱਚ ਵਰਕਰਾਂ ਦੀ ਲੋੜ ਹੈ, ਜਿਹਦੇ ਵਿੱਚ ਸੈਲਰੀ ਨੌਂ ਸੌ ਪੰਦਰਾਂ ਯੂਰੋ ਪਰ ਮੰਥ, ਮਹੀਨੇ ਦੇ ਵਿੱਚ ਇੱਕ ਸੌ ਚੁਰੰਜਾ ਘੰਟੇ ਕੰਮ ਕਰ ਸਕਦੇ ਹੋ। ਅਕੋਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਇੰਸ਼ੋਰੈਂਸ ਪ੍ਰੋਵਾਈਡ ਕੀਤੀ ਜਾਊਗੀ। ਪ੍ਰੋਸੈਸਿੰਗ ਟਾਈਮ ਸੱਠ ਦਿਨਾਂ ਦਾ ਹੈ। ਉਮਰ ਦੀ ਹੱਦ ਅਠਾਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਦੇ ਨੌਜਵਾਨ ਲੜਕੇ ਲੜਕੀਆਂ।